ਪੰਜਾਬ ਦੇ ਵਿੱਚ ਟ੍ਰਿਪਲ ਮਰਡਰ ਦੀ ਖੌਫਨਾਕ ਵਾਰਦਾਤ ਹੋਈ ਹੈ। ਮਾਂ, ਧੀ ਤੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦਰਅਸਲ ਇਹ ਕਾਂਡ ਕਿਸੇ ਹੋਰ ਦੇ ਵੱਲੋਂ ਨਹੀਂ, ਬਲਕਿ ਇਸੇ ਪਰਿਵਾਰ ਦੇ ਦੱਸੇ ਕਿ ਕਰੀਬੀ ਦੇ ਵੱਲੋਂ ਕੀਤਾ ਗਿਆ ਹੈ। ਜਾਣਕਾਰੀ ਮੁਤਾਬਿਕ ਬਰਨਾਲਾ ਦੇ ਸੇਖਾਂ ਦੇ ਵਿੱਚ ਦੱਸੇ ਕਿ ਟ੍ਰਿਪਲ ਮਰਡਰ ਦੀ ਵਾਰਦਾਤ ਹੋਈ ਹੈ। ਮਹਿਲਾ ਤੇ ਉਸਦੇ ਦੋ ਜਵਾਨ ਬੱਚਿਆਂ ਦਾ ਕਤਲ ਕਰ ਦਿੱਤਾ ਗਿਆ। ਮਾਂ, ਧੀ ਤੇ ਪੁੱਤਰ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਦੱਸੇ ਕਿ ਹਾਲਾਂਕਿ ਹੁਣ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਕਾਤਲ ਦੀ ਜਿਹੜੀ ਗ੍ਰਿਫਤਾਰੀ ਵੀ ਕਰ ਲਈ ਗਈ ਹੈ। ਤਾਂ ਵੱਡੇ ਖੁਲਾਸੇ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਕੀਤੇ ਗਏ ਨੇ। ਪੁਲਿਸ ਜਾਂਚ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਮਾਂ, ਧੀ ਤੇ ਪੁੱਤਰ ਦਾ ਕਤਲ ਕਰਨ ਵਾਲਾ ਜੋ ਹੈ ਉਹ ਇਸੇ ਪਰਿਵਾਰ ਦਾ ਕਰੀਬੀ ਸੀਗਾ ਤੇ ਉਸੇ ਦੇ ਵੱਲੋਂ ਜੋ ਹੈ ਇਹਨਾਂ ਨੂੰ ਧੋਖੇ ਦੇ ਨਾਲ ਕਤਲ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਿਕ ਦੱਸੀਏ ਕਿ ਪਟਿਆਲਾ ਦੇ ਨੇੜੇ ਜੋ ਹੈ ਭਾਖੜਾ ਨਹਿਰ ਦੇ ਵਿੱਚ ਇਸ ਕਾਤਲ ਕੁਲਵੰਤ ਸਿੰਘ ਦੇ ਵੱਲੋਂ ਜੋ ਹੈ ਤਿੰਨ ਜਾਣਿਆਂ ਨੂੰ ਜੋ ਹੈ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਜਾਂਦਾ ਹੈ। ਦਰਅਸਲ ਕੁਲਵੰਤ ਸਿੰਘ ਇਹਨਾਂ ਤਿੰਨਾਂ ਨੂੰ ਉੱਥੇ ਧੋਖੇ ਦੇ ਨਾਲ ਲੈ ਕੇ ਗਿਆ ਨਹਿਰ ਦੇ ਨੇੜੇ। ਉੱਥੇ ਨਾਰੀਅਲ ਸੁੱਟਣ ਦੇ ਬਹਾਨੇ ਜੋ ਹੈ ਨਾਰੀਅਲ ਤਾਰਨ ਦੇ ਬਹਾਨੇ ਨਹਿਰ ਤੇ ਲੈ ਗਿਆ ਤੇ ਉਸ ਤੋਂ ਬਾਅਦ ਉਹਨਾਂ ਕੁਲਵੰਤ ਸਿੰਘ ਨੇ ਅਚਾਨਕ ਹੀ ਇਹਨਾਂ ਤਿੰਨਾਂ ਨੂੰ ਉੱਥੇ ਧੱਕਾ ਦੇ ਦਿੱਤਾ, ਜਿਸ ਤੋਂ ਬਾਅਦ ਦੱਸੇ ਕਿ ਇਹਨਾਂ ਤਿੰਨ ਜਾਣਿਆਂ ਦੀ ਜਿਹੜੀ ਹੈ ਗੁੰਮਸ਼ੁਦਗੀ ਦੀ ਰਿਪੋਰਟ ਪੁਲਿਸ ਕੋਲੋਂ ਕਰਵਾਈ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਜਦ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟਦੀ ਹੈ ਤਾਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਕੁਲਵੰਤ ਸਿੰਘ ਦੇ ਵੱਲੋਂ ਜੋ ਹੈ ਪੂਰੀ ਸਾਜ਼ਿਸ਼ ਰਚੀ ਗਈ। ਉਸਨੇ ਪੂਰੀ ਪਲੈਨਿੰਗ ਕਰਕੇ ਜੋ ਹੈ ਇਹਨਾਂ ਤਿੰਨ ਜਾਣਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਮ੍ਰਿਤਕਾਂ ਦੀ ਪਛਾਣ 45 ਸਾਲਾ ਕਿਰਨਜੀਤ ਕੌਰ, ਉਸ ਦੀ 25 ਸਾਲਾ ਧੀ ਸੁਖਚੈਨਪ੍ਰੀਤ ਕੌਰ ਅਤੇ 22 ਸਾਲਾ ਬੇਟੇ ਹਰਮਨਜੀਤ ਸਿੰਘ ਵਜੋਂ ਹੋਈ ਹੈ। ਦੱਸੇ ਕਿ ਇਹਨਾਂ ਤਿੰਨਾਂ ਨੂੰ ਜੋ ਹੈ ਕੁਲਵੰਤ ਸਿੰਘ ਨਾਮ ਦੇ ਸ਼ਖਸ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਕੁਲਵੰਤ ਸਿੰਘ ਜੋ ਹੈ ਇਹਨਾਂ ਦੇ ਪਰਿਵਾਰ ਦੇ ਨਾਲ ਕਰੀਬੀ ਸੀਗਾ ਤੇ ਸਾਰੀ ਸਾਜ਼ਿਸ਼ ਦੱਸੇ ਕਿ ਪੈਸਿਆਂ ਕਾਰਨ ਰਚੀ ਗਈ। ਦਰਅਸਲ ਪਰਿਵਾਰ ਨੇ ਮੁਲਜ਼ਮ ਤੋਂ 20 ਲੱਖ ਰੁਪਏ ਲੈਣੇ ਸੀਗੇ, ਤਾਂ ਜਦੋਂ ਦੱਸਦੇ ਕਿ ਪਰਿਵਾਰ ਦੇ ਵੱਲੋਂ 20 ਲੱਖ ਰੁਪਏ ਦੀ ਮੰਗ ਕੀਤੀ ਗਈ ਤੇ ਇੱਥੇ ਜੋ ਹੈ ਪੈਸੇ ਮੰਗੇ ਜਾ ਰਹੇ ਸੀ, ਤਾਂ ਜਿਸ ਤੋਂ ਬਾਅਦ ਦੱਸੇ ਕਿ ਮੁਲਜ਼ਮ ਨੇ ਜੋ ਹੈ ਕੁਲਵੰਤ ਸਿੰਘ ਨੇ ਇਹਨਾਂ ਸਾਰਿਆਂ ਨੂੰ ਮੌਤ ਦੇ ਘਾਟ ਹੀ ਉਤਾਰ ਦਿੱਤਾ। ਇਸ ਮਗਰੋਂ ਦੱਸੇ ਕਿ ਪੁਲਿਸ ਦੇ ਵੱਲੋਂ ਹੁਣ ਵੱਡੇ ਖੁਲਾਸੇ ਕੀਤੇ ਗਏ ਨੇ। ਕੀ ਕੁਝ ਜਾਣਕਾਰੀ ਜਿਹੜੀ ਪੁਲਿਸ ਦੇ ਵੱਲੋਂ ਦਿੱਤੀ ਗਈ ਹੈ, ਉਹ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਦਿੰਦੇ ਹਾਂ ਅਸੀਂ।
ਤੋਂ ਮਾਨਯੋਗ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਦੀ ਗਾਈਡੈਂਸ ਹੇਠ ਬਰਨਾਲਾ ਪੁਲਿਸ ਵੱਲੋਂ ਇੱਕ ਬਲਾਈਂਡ ਟ੍ਰਿਪਲ ਮਰਡਰ ਕੇਸ ਨੂੰ ਟ੍ਰੇਸ ਕੀਤਾ ਗਿਆ ਹੈ। ਇਹਦੇ ਵਿੱਚ ਐਸਪੀਡੀ ਸਾਹਿਬ, ਐਸਪੀ ਹੈੱਡਕੁਆਟਰ, ਡੀਐਸਪੀ ਬਰਨਾਲਾ ਸਤਵੀਰ ਸਿੰਘ ਤੇ ਐਸਐਚਓ ਸਦਰ ਬਰਨਾਲਾ ਇੰਸਪੈਕਟਰ ਜਗਜੀਤ ਸਿੰਘ ਵੱਲੋਂ ਕਾਫੀ ਕਮੈਂਡੇਬਲ ਵਰਕ ਕਰਦੇ ਹੋਏ ਇੱਕ ਗੁੰਮਸ਼ੁਦਗੀ ਦੀ ਰਿਪੋਰਟ ਆਈ ਸੀ ਕਿ ਇੱਕ ਸੇਖਾ ਪਿੰਡ ਦੇ ਪਰਿਵਾਰ ਦੇ ਤਿੰਨ ਮੈਂਬਰ, ਜਿਹਦੇ ਵਿੱਚ ਕਿਰਨਜੀਤ ਕੌਰ, ਸੁਖਚੈਨਪ੍ਰੀਤ ਕੌਰ ਤੇ ਹਰਮਨਜੀਤ ਸਿੰਘ ਮਿਸਿੰਗ ਸੀਗੇ। ਇਨੀਸ਼ੀਅਲੀ ਸਾਨੂੰ ਕੋਈ ਲੀਡ ਨਹੀਂ ਮਿਲ ਰਹੀ ਸੀ ਕਿ ਬਾਅਦ 'ਚ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਯੂਜ਼ ਕਰਦੇ ਹੋਏ ਸਾਨੂੰ ਕੁਝ ਲੀਡ ਮਿਲੀ, ਤਾਂ ਉਹਦੇ ਵਿੱਚ ਇੱਕ ਸਸਪੈਕਟ ਕੁਲਵੰਤ ਸਿੰਘ ਉਰਫ ਕਾਂਤਾ ਨੂੰ ਰਾਉਂਡ ਅਪ ਕੀਤਾ ਗਿਆ। ਬਾਅਦ 'ਚ ਜਦੋਂ ਪੁੱਛਗਿੱਛ ਕੀਤੀ ਗਈ, ਸਾਨੂੰ ਇਹ ਪਤਾ ਲੱਗਾ ਕਿ ਜਿਹੜੀ ਕਿਰਨਜੀਤ ਕੌਰ ਹੈ, ਕੁਲਵੰਤ ਸਿੰਘ ਨਾਲ ਜਾਣ ਪਹਿਚਾਣ ਸੀਗੀ ਔਰ ਪੂਰਾ ਪਰਿਵਾਰ ਕੁਲਵੰਤ ਸਿੰਘ ਤੇ ਡਿਪੈਂਡੈਂਟ ਵੀ ਸੀਗਾ। ਸਾਰੇ ਘਰ ਦਾ ਸਾਰਾ ਕੁਝ ਵਹੀ ਦੇਖਦਾ ਸੀ। 26/10/2025 ਨੂੰ ਨੈਣਾ ਦੇਵੀ ਮੱਥਾ ਟੇਕਣ ਦੇ ਬਹਾਨੇ ਇਹਨਾਂ ਨੂੰ ਉਹ ਹਿਮਾਚਲ ਪ੍ਰਦੇਸ਼ ਲੈ ਗਿਆ ਸੀ ਔਰ ਵਾਪਸੀ ਵੇਲੇ, ਯਾਨੀ 27/10/2025 ਨੂੰ ਪਟਿਆਲੇ ਦੇ ਵਿੱਚ ਭਾਖੜਾ ਡੈਮ ਦੇ ਨੇੜੇ ਇਹਨਾਂ ਨੂੰ ਚਰਾਵਾ ਚਰਾਉਣ ਦੇ ਬਹਾਨੇ ਨਾਲ ਨਹਿਰ ਤੇ ਸੁੱਟਤਾ ਸੀ। ਔਰ ਬਾਅਦ 'ਚ ਜਿਹੜਾ ਇਹ ਕੁਲਵੰਤ ਕਾਂਟਾ ਹੈ, ਇੱਕ ਵੀਡੀਓ ਵੀ ਬਣਾ ਕੇ ਸ਼ੇਅਰ ਕਰ ਰਿਹਾ ਸੀ, ਜਿਹਦੇ ਵਿੱਚ ਇਹ ਆਪ ਕਹਿ ਰਿਹਾ ਸੀ ਕਿ ਮੈਂ ਸੁਸਾਈਡ ਕਰ ਰਹਾ ਹਾਂ, ਦੂਜੇ ਫੈਮਿਲੀ ਮੈਂਬਰ ਸੁਸਾਈਡ ਕਰ ਗਏ। ਇਸ ਤਰੀਕੇ ਨਾਲ ਉਹ ਗੁੰਮਰਾਹ ਵੀ ਕਰ ਰਿਹਾ ਸੀਗਾ। ਬਾਅਦ 'ਚ ਜਦੋਂ ਪ੍ਰੋਪਰ ਕਲੀਅਰ ਕੀਤਾ ਗਿਆ ਤਾਂ ਇਹ ਇੱਕ ਟ੍ਰਿਪਲ ਮਰਡਰ ਕੇਸ ਦਾ ਮਾਮਲਾ ਸਾਹਮਣੇ ਆਇਆ। ਇਹਨਾਂ ਦਾ ਬੈਕਗ੍ਰਾਉਂਡ ਇਹ ਸੀਗਾ ਕਿ ਪਰਿਵਾਰ ਕੋਲ ਲਗਭਗ 6 ਕਿੱਲੇ ਜ਼ਮੀਨ ਸੀਗੇ ਔਰ ਉਹਦੇ ਸੇਲ ਤੋਂ ਕੁਝ ਪੈਸੇ ਆਏ ਸੀਗੇ। ਲਗਭਗ 20 ਲੱਖ ਦਾ ਲੈਣ ਦੇਣ ਪੈਂਡਿੰਗ ਸੀਗਾ ਔਰ ਜਿਹੜੀ ਕਿਰਨਜੀਤ ਕੌਰ ਹੈ, ਇਹਦੇ ਵੱਲੋਂ ਜਦੋਂ ਪੈਸੇ ਬਾਰ-ਬਾਰ ਮੰਗੇ ਜਾ ਰਹੇ ਸੀਗੇ, ਉਹਦੇ ਤਹਿਤ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੁਲਵੰਤ ਸਿੰਘ ਵੱਲੋਂ ਇਹ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਹਾਂ, ਇਹਦੇ ਵਿੱਚ ਦੋ ਬੋਡੀ ਜਿਹੜੀ ਹੈ, ਯਾਨੀ ਕਿਰਨਜੀਤ ਕੌਰ ਤੇ ਉਹਦੀ ਬੇਟੀ ਦੀ, ਸਿਰਸਾ ਤੋਂ ਬਰਾਮਦ ਕੀਤੀ ਗਈ ਸੀਗੀ। ਜਿਹੜਾ ਡਿਸੀਜ਼ਡ ਹਰਮਨਜੀਤ ਸਿੰਘ ਹੈ, ਉਹਦੀ ਬੋਡੀ ਹਲੇ ਵੀ ਬਰਾਮਦ ਕਰਨੀ ਬਾਕੀ ਹੈ। ਸਾਡੀ ਟੀਮ ਹਰਿਆਣੇ ਵੀ ਗਈ ਹੈ ਔਰ ਹਰਿਆਣਾ ਪੁਲਿਸ ਨਾਲ ਵੀ ਸਾਡਾ ਰਾਬਤਾ ਕਾਇਮ ਹੈ। ਅਸੀਂ ਉਹਦੀ ਫਾਲ ਕਰ ਰਹੇ ਹਾਂ।
ਡੈਡ ਬੋਡੀ ਸੰਸਕਾਰ ਕਰ ਦਿੱਤੇ ਗਏ ਨੇ ਜਾਂ ਲਿਆਂਦੀ ਗਈ?
ਬੋਡੀ ਕਿੱਥੇ ਨੇ ਬੋਡੀ?
ਦੇਖੋ, ਜੋ ਇੱਕ ਬੋਡੀ ਸੀਗੀ ਕਿਰਨਜੀਤ ਕੌਰ ਦੀ, ਇਹ ਬੋਡੀ ਸਿਰਸੇ ਮਿਲੀ ਸੀਗੀ ਔਰ ਉੱਥੇ ਬਾਅਦ ਚ ਪੁਲਿਸ ਵੱਲੋਂ ਸੰਸਕਾਰ ਕੀਤਾ ਗਿਆ ਸੀਗਾ as per law after 3 days.
ਜੀ, ਇਹੀ ਪਤਾ ਲੱਗਿਆ ਵੀ ਕਹਿੰਦੇ ਦੋਨੇ ਬੋਡੀ 'ਚ ਵੀ ਉਹ।
ਜੀ ਬਿਲਕੁਲ, because
ਦੂਸਰੀ ਬੋਡੀ ਕਿੱਥੋਂ ਮਿਲੀ ਸਰ, ਸੁਖਚੈਨਪ੍ਰੀਤ ਕੌਰ ਦੀ?
ਉਹ ਵੀ ਸਿਰਸਾ ਦੇ ਵਿੱਚ ਹੀ ਮਿਲੀ ਹੈ।
ਸਰਸਾ?
ਹਾਂ, ਸਿਰਸਾ।
ਸਿੰਘ ਨੇ ਇਹੀ ਮੰਨਿਆ ਵੀ ਇਕੱਲੇ ਨੇ ਅੰਜਾਮ ਦਿੱਤਾ ਜਾਂ
ਸਰ, ਕਤਲ ਕਿਉਂ ਕੀਤਾ ਗਿਆ ਜੀ ਇਹ?
ਦੇਖੋ, ਕਤਲ ਦੇ ਪਿੱਛੇ ਜਿਹੜੀ ਜ਼ਮੀਨ ਦੇ ਪੈਸੇ ਦੀ ਲੈਣ ਦੇਣ ਹੈ, ਉਹ ਸਾਹਮਣੇ ਆ ਰਹੀ ਹੈ। ਪ੍ਰਾਈਮ ਜਿਹੜੀ ਮੁੱਢਲੀ ਤਫਤੀਸ਼, ਉਹਦੇ ਵਿੱਚ 20 ਲੱਖ ਦਾ ਲੈਣ ਦੇਣ ਪੈਂਡਿੰਗ ਸੀਗਾ ਔਰ ਉਹਦੇ ਤਹਿਤ ਹੀ ਇਹ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਹਲੇ ਇਸ ਬੰਦੇ ਨੂੰ ਪੇਸ਼ ਕਰਕੇ ਰਿਮਾਂਡ ਲੈਣਾ ਬਾਕੀ ਹੈ। ਬਾਅਦ ਚ ਤਫਤੀਸ਼ ਸੇ ਸਾਰਾ ਐਂਗਲ ਵੀ ਅਸੀਂ ਕਲੀਅਰ ਕਰਾਂਗੇ।
ਸਰ, ਡੈੱਡ ਬੋਡੀਆਂ ਦੇ ਨਿਸ਼ਾਨ ਨੇ, ਕੀ ਉਹ ਕਤਲ ਕਰਕੇ ਸਿੱਟੀਆਂ ਗਈਆਂ ਸੀਗੀਆਂ?
ਉਹ ਦੇਖੋ, ਸਾਰਾ ਪੋਸਟਮਾਰਟਮ ਦੇ ਵਿੱਚ ਕਲੀਅਰ ਹੋਣਾ ਹੈ। ਜਿਹੜੀ ਮੁੱਢਲੀ ਪੁੱਛਗਿੱਛ, ਉਹਦੇ ਵਿੱਚ ਇਹ ਸਾਹਮਣੇ ਆਇਆ ਸੀ ਕਿ ਜਿਹੜਾ ਚਰਾਵਾ ਚਰਾਉਂਦੇ ਨਹਿਰ ਦੇ ਵਿੱਚ, ਉਹਦੇ ਬਹਾਨੇ ਪਹਿਲੇ ਮਦਰ ਤੇ ਬੇਟੀ ਨੂੰ ਸੁੱਟਤਾ ਸੀ, ਬਾਅਦ 'ਚ ਮੁੰਡੇ ਨੂੰ ਥੋੜਾ ਅੱਗੇ ਜਾ ਕੇ ਨਹਿਰ ਦੇ ਵਿੱਚ ਸੁੱਟਤਾ ਸੀ।
ਸਰ, ਦੋਸ਼ੀ ਇਹ ਇਕੱਲਾ ਬੰਦਾ ਹੀ ਹੈ ਜਾਂ ਹੋਰ ਵੀ ਨੇ? ਕਿਉਂਕਿ ਪਿੰਡ ਦੀਆਂ ਪੰਚਾਇਤਾਂ ਨੇ ਜਾਂ ਪਿੰਡ ਵਾਸੀ ਨੇ, ਉਹ ਕਹਿ ਰਹੇ ਨੇ ਕਿ ਇਹਦੇ 'ਚ ਉਹਦਾ ਸਾਰਾ ਜਿਹੜੀ ਸਾਰੀ ਫੈਮਿਲੀ ਆ, ਉਹ ਜ਼ਿੰਮੇਵਾਰ ਹੈ।
ਤੇ ਉਹ ਸਾਰਾ ਐਂਗਲ ਵੀ ਅਸੀਂ ਵੈਰੀਫਾਈ ਕਰਾਂਗੇ। ਇਨ ਕੇਸ ਕੋਈ ਕਨਸਪੀਰੇਸੀ ਦੇ ਵਿੱਚ ਕਿਸੇ ਹੋਰ ਦਾ ਨਾਮ ਵੀ ਆਂਦਾ, ਅਸੀਂ ਉਹ ਵੀ ਕਲੀਅਰ ਕਰਾਂਗੇ।
ਸਰ, ਜਿਵੇਂ ਜੀ ਇੱਕ ਨੌਜਵਾਨ ਮੁੰਡਾ 22 ਸਾਲ ਦਾ ਹਰਮਨਜੀਤ ਤੇ ਦੋ ਲੇਡੀਜ਼ ਹੈ, ਤੇ ਤਿੰਨਾਂ ਨੂੰ ਇੱਕ ਬੰਦੇ ਵੱਲੋਂ ਜਿਹੜਾ 45 ਸਾਲ ਦਾ ਹੈ, ਧੱਕਾ ਦੇਣਾ ਸਰ ਸਾਜ਼ਿਸ਼ ਹੋ
ਉਹ ਜਿਹੜੀ ਮੁੱਢਲੀ ਪੁੱਛਗਿੱਛ, ਉਹਦੇ ਵਿੱਚ ਇਹ ਸਾਹਮਣੇ ਆਇਆ ਸੀ ਕਿ ਪਹਿਲੇ ਮਦਰ ਤੇ ਡਾਟਰ ਨੂੰ ਕਿ ਇਹ ਨਹਿਰ ਦੇ ਨੇੜੇ ਲੈ ਗਿਆ। ਉਸ ਵੇਲੇ ਜਿਹੜਾ ਇਹ ਹਰਮਨਜੀਤ ਸਿੰਘ ਹੈ, ਉਹ ਗੱਡੀ ਵਿੱਚ ਹੀ ਬੈਠਾ ਸੀਗਾ। ਬਾਅਦ 'ਚ ਕਹਿੰਦਾ ਕਿ ਉਹ ਸਲਿੱਪ ਕਰ ਗਿਆ ਨਹਿਰ ਦੇ ਵਿੱਚ। ਬਾਅਦ 'ਚ ਮੁੰਡੇ ਨੂੰ ਅੱਗੇ ਲੈ ਜਾਂਦਾ, ਉੱਥੇ ਫਿਰ ਚਾਲਾਕੀ ਨਾਲ ਉਹਨੂੰ ਵੀ ਨਹਿਰ ਦੇ ਵਿੱਚ ਸੁੱਟ ਦਿੰਦਾ ਹੈ।
ਸਰ, ਦੋਨੋਂ ਬੋਡੀ ਦਾ ਸੰਸਕਾਰ ਹੋ ਗਿਆ?
ਇੱਕ ਦਾ ਹੋਇਆ ਜੀ।
ਇਹ ਬੰਦਾ ਕਰਦਾ ਕੀ ਹੈ ਜੀ, ਜਾਂ ਇਹਨੇ ਪੈਸੇ ਕਿਵੇਂ ਇਹਦੇ ਰਾਹੀਂ ਆਏ ਸੀ?
ਇਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ, because ਕੱਲ ਰਾਤ ਨੂੰ ਹੀ ਇਹ ਪਟਿਆਲਾ ਦੇ ਨੇੜੇ ਅਰੈਸਟ ਕੀਤਾ ਗਿਆ ਹੈ। ਅੱਜ ਇਹਦਾ ਰਿਮਾਂਡ ਲਿੱਤਾ ਜਾਵੇਗਾ, ਉਸ ਤੋਂ ਬਾਅਦ ਸਾਰੀ ਐਂਗਲ ਨੂੰ ਵੈਰੀਫਾਈ ਕੀਤਾ ਜਾਵੇਗਾ।
ਆਪ ਮੈਰਿਡ ਹੈ ਲੜਕਾ ਕੁਲਵੰਤ ਸਿੰਘ?
ਹਾਂ ਜੀ, ਆਪ ਇਹ ਮੈਰਿਡ ਹੈ।
ਬੱਚੇ ਹੈਗੇ?
ਹਾਂ ਜੀ, ਇਹਨਾਂ ਦੇ ਫੈਮਿਲੀ ਹੈ, ਉਹ ਔਰ ਵੀ ਵੈਰੀਫਾਈ ਕਰ ਕਿੰਨੇ ਮੈਂਬਰਸ ਹੈ ਫੈਮਿਲੀ ਦੇ ਵਿੱਚ।
ਜਿਹੜਾ ਸਰ ਇਹ ਵੀਡੀਓ ਵਾਇਰਲ ਕੀਤੀ ਸੀ ਨੇ ਵੀ ਮੇਰੇ ਨਾਲ 30 ਲੱਖ ਦੀ ਠੱਗੀ ਹੋ ਗਈ, 18 ਲੱਖ ਵਾਪਸ ਹੋ ਗਿਆ, 12 ਲੱਖ ਮੈਂ
ਦੇਖੋ, ਇਸ ਕਰਕੇ ਉਹ ਇਸ ਨਾ ਮਤਲਬ ਜੋ ਸ਼ੜਯੰਤਰ ਉਹਨੂੰ ਗੁੰਮਰਾਹ ਕਰਨ ਵਾਸਤੇ ਬਣਾ ਰਹਾ ਸੀਗਾ।
ਸਰ, ਕਿਸ ਅੰਡਰ ਸੈਕਸ਼ਨ ਤਹਿਤ ਮਾਮਲਾ ਦਰਜ?
ਇਹ ਦੇਖੋ, ਥਾਣਾ ਸਦਰ ਦੇ ਵਿੱਚ 191 181 ਨੰਬਰ ਮੁਕੱਦਮਾ ਦਰਜ ਕੀਤਾ ਗਿਆ 140 1 ਬੀਐਨਐਸ ਤੇ 127 2 ਬੀਐਨਐਸ ਦੇ ਤਹਿਤ। ਇਹਦੇ ਵਿੱਚ 302 ਦਾ ਵੀ ਵਾਧਾ ਹੋਣਾ ਹੈ।
ਸਰ, ਪੂਰਾ ਮਾਮਲਾ ਇਹ ਪੈਸੇ ਨੂੰ ਲੈਣ ਦੇਣ ਨੂੰ ਲੈ ਕੇ ਇਹ ਸਾਰੀ ਕਤਲ ਕੀਤੇ?
ਜੀ।
ਸਰ, 302 ਦਾ ਵਾਧਾ ਹਲੇ ਹੋਣਾ ਜੀ?
ਹਾਂ ਜੀ, ਇਹ ਹੋ ਗਿਆ ਹੈ, ਇਹਦੀ ਐਂਟਰੀ ਪੈ ਗਈ ਹੈ।
ਸਰ, ਜਿਵੇਂ ਪਿੰਡ ਵਾਲੇ ਅੱਜ ਵੱਡੀ ਗਿਣਤੀ 'ਚ ਤੁਹਾਡੇ ਕੋਲੇ ਪਹੁੰਚੇ ਨੇ ਪੁਲਿਸ ਨੂੰ ਮਿਲਣ, ਉਹਨਾਂ ਨਾਲ ਵੀ ਕੋਈ ਗੱਲਬਾਤ?
ਅਸੀਂ ਪਿੰਡ ਵਾਲੇ ਨਾਲ ਵੀ ਸਾਡੀ ਗੱਲਬਾਤ ਚੱਲ ਰਹੀ ਹੈ। ਉਹ ਜਿਹੜਾ ਹੈ ਫੈਕਟਸ ਸਾਨੂੰ ਦੱਸਣਗੇ, ਉਹਦੇ ਅਕੋਰਡਿੰਗਲੀ ਅਸੀਂ ਤਫਤੀਸ਼ ਸਾਰਾ ਫੈਕਟਸ ਲਾ ਕੇ ਮੁਕੰਮਲ ਕਾਰਵਾਈ ਕਰਾਂਗੇ।
ਜਿਹੜੀ ਗੱਡੀ ਵਰਤੀ ਗਈ ਹੈ ਸਰ, ਉਹ ਦੋਸ਼ੀ ਦੀ ਹੈ ਜੀ ਇਹ ਜਿਹੜੀ ਇਹਦੀ ਵਾਰਦਾਤ ਦੇ ਵਿੱਚ ਇਹਨੇ ਗੱਡੀ ਵਰਤੀ, ਜਿਹਦੀ ਗੱਡੀ?
ਪੈਸਾ ਜਾਂ ਪ੍ਰਾਪਰਟੀ ਕੋਈ?
ਹਾਂ ਜੀ, ਸਵਿਫਟ ਗੱਡੀ ਸੀਗੀ, ਦੋਸ਼ੀ ਦੀ ਸੀਗੀ।
ਕੋਈ ਪੈਸਾ ਜਾਂ ਪ੍ਰਾਪਰਟੀ ਕੋਈ ਲੈਣ ਦੇਣ ਕੋਈ ਕਰ ਚੁੱਕੇ ਦੋਸ਼ੀ ਨੇ ਕੁਝ ਕੀਤਾ?
ਉਹ ਦੇਖੋ, ਸਾਰਾ ਅਸੀਂ ਇੱਕ ਵਾਰ ਪ੍ਰੋਪਰਲੀ ਫੈਕਚੁਅਲੀ ਵੈਰੀਫਾਈ ਕਰਾਂਗੇ।
ਸਰ, ਕੋਈ ਸਰੀਰਕ ਸ਼ੋਸ਼ਣ ਦੀ ਧਾਰਾ ਵੀ ਲੱਗੂਗੀ?
ਨਹੀਂ ਜੀ, ਉਹ ਐਂਗਲ ਹਾਲੇ ਤੱਕ ਸਾਹਮਣੇ ਨਹੀਂ ਹੈ। ਅਸੀਂ ਬਾਅਦ ਚ ਵੈਰੀਫਾਈ ਕਰਕੇ ਇਨ ਕੇਸ ਕੁਝ ਵੀ ਸਾਹਮਣੇ ਆਂਦਾ ਤਾਂ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। Thank you.
ਇੱਕ ਠੀਕਰੀਵਾਲ ਮਾਮਲਾ ਹੋਇਆ ਸੀ।